ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ ਸੋਲ੍ਹਵਾਂ। ਤੇ ਨਾ ਹੀ ਮੇਰੇ ਕੋਲ ਕੋਈ ਹੁਨਰ। ਬੜਾ ਹੀ ਹਰਖ ਆਵੇ ਆਪਣੇ ਆਪ ਉੱਤੇ, ਹਰਖ ਤੋਂ ਛੋਟ ਗੁੱਸਾ ਵੀ, ਕਿ ਜਿਸ ਆਦਮੀ ਪਾਸ ਇਲਮ ਨਹੀਂ, ਅਕਲ ਨਹੀਂ, ਨਾ ਹੀ ਕਿਸੇ ਚੰਗਿਆਈ ਦਾ ਰਤੀ ਭੋਰਾ ਜਿਸ ਦੇ ਪੱਲੇ ਹੋਵੇ, ਉਹ ਆਦਮੀ ਆਦਮੀ ਹੋਇਆ ਕਿ ਪਸ਼ੂ? ਸੱਚ ਹੀ ਰਾਣੋ, ਮੈਂ ਆਦਮੀ ਨਹੀਂ ਪਸ਼ੂ ਸਾਂ ਤੇ ਪਸ਼ੂਆਂ ਵਾਲੇ ਹੀ ਮੇਰੇ ਲੱਛਣ ਸਨ। ਜਿਹੜਾ ਆਦਮੀ ਬੇਮਤਲਬ ਹੀ ਰਾਹ ਜਾਂਦਿਆਂ ਨੂੰ ਠੁੱਡ ਕੱਢ ਮਾਰਦਾ ਹੋਵੇ, ਉਹ ਪਸ਼ੂ ਨਹੀਂ ਤਾਂ ਹੋਰ ਕੀ ਹੋਇਆ? ਪਸ਼ੂ ਵੀ ਆਪਣੇ ਮਾਲਕ ਦਾ, ਆਪਣੀ ਮਾਂ ਦਾ, ਆਪਣੇ ਨਾਲ ਹਿੱਤ ਪਿਆਰ ਕਰਨ ਵਾਲੇ ਦਾ ਲਿਹਾਜ਼ ਕਰਦੇ ਨੇ, ਪਰ ਮੈਂ ਤਾਂ ਉਹਨਾਂ ਤੋਂ ਵੀ ਨਫੱਟ ਸਾਬਤ ਹੋਇਆ। ਕੌਣ ਮੇਰੇ ਵਰਗੇ ਗਏ-ਗੁਜ਼ਰੇ ਨੂੰ ਬੰਦਾ ਆਖੇਗਾ, ਜਿਸ ਨੇ ਆਪਣੀ ਮਾਂ ਨੂੰ ਤਸੀਹੇ ਸਹਿ-ਸਹਿ ਕੇ ਮਰਨ ਲਈ ਮਜਬੂਰ ਕੀਤਾ, ਜਿਸ ਨੇ ਆਪਣੀ ਬਾਲ ਸਹੇਲੀ ਨੂੰ ਦੁਰਕਾਰ ਕੇ, ਬੇਇੱਜ਼ਤ ਕਰਕੇ, ਛੇਕੜ ਫੱਟੜ ਕਰਕੇ ਹੈਵਾਨੀਅਤ ਦਾ ਸਬੂਤ ਦਿੱਤਾ। ਕੋਈ ਹੋਵੇਗਾ ਦੁਨੀਆ ਵਿੱਚ ਮੇਰੇ ਵਰਗਾ ਨਾਕਦਰ ਸ਼ਨਾਸ ਆਦਮੀ? ਮਾਫ਼ ਕਰਨਾ ਰਾਣੋ, ਜਾਪਦਾ ਹੈ ਮੇਰਾ ਦਿਮਾਗ਼ ਇਸ ਵੇਲੇ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ। ਲਿਖਣ ਵਾਲੀਆਂ ਗੱਲਾਂ ਨੂੰ ਲਾਂਭੇ ਛੱਡ ਕੇ ਮੈਂ ਬੇਥਵੀਆਂ ਮਾਰੀ ਚਲਾ ਜਾ ਰਿਹਾਂ। ਪਤਾ ਨਹੀਂ ਕਿਹੋ ਜਿਹੀ ਹਲ-ਚੱਲ ਮੱਚੀ ਹੋਈ ਹੈ ਇਸ ਵੇਲੇ ਮੇਰੇ ਅੰਦਰ। ਬਰਸਾਤੀ ਨਾਲੇ ਵਰਗੀ ਤੇਜ਼ੀ ਨਾਲ ਮੇਰੇ ਅੰਦਰੋਂ ਇਤਨਾ ਕੁਝ ਉਮੜਿਆ ਚਲਿਆ ਆ ਰਿਹਾ ਹੈ ਕਿ ਉਸ ਨੂੰ ਤਰਤੀਬਵਾਰ ਕਲਮ ਦੇ ਹਵਾਲੇ ਕਰਨਾ ਮੇਰੇ ਵੱਸ ਦਾ ਰੋਗ ਨਹੀਂ ਰਿਹਾ। ਲਿਖਣ ਕੁਝ ਲੱਗਦਾ ਹਾਂ ਤੇ ਲਿਖਿਆ ਕੁਝ ਜਾਂਦਾ ਹੈ। ਸੋ ਇਸ ਵੇਲੇ ਵਕ-ਵਕ। ਸੋ ਇਸ ਵੇਲੀ ਵਕ-ਵਕ ਦਾ ਖਹਿੜਾ ਛੱਡ ਕੇ ਮੈਂ ਤੇ ਹੋਸ਼-ਹਵਾਸ ਨੂੰ ਪੂਰੀ ਤਰ੍ਹਾਂ ਕਾਬੂ ਵਿੱਚ ਰੱਖਣ ਦੀ ਕੋਸ਼ਿਸ਼ ਕਰਦਾ ਹੋਇਆ ਹੁਣ ਮੈਂ ਅਸਲ ਮਤਲਬ ਵੱਲ ਆਉਂਦਾ ਹਾਂ। ਜਿੰਨਾ ਚਿਰ ਅੰਨ੍ਹਾ ਸਾਂ, ਤਦ ਤੀਕ ਅਕਲ-ਹੋਸ਼ ਦੀਆਂ ਅੱਖਾਂ ਬੰਦ ਸਨ। ਨਾ ਕਦੀ ਮੈਨੂੰ ਮਾਂ ਦੀ ਮਮਤਾ ਦਿਖਾਈ ਦਿੱਤੀ ਤੇ ਨਾ ਕਦੀ ਰਾਣੋ ਦੀ। ਤੇਰੇ ਦਿਲ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਅੱਖਾਂ ਵਿੱਚ ਬੀਨਾਈ ਪਰਤੀ ਉਦੋਂ ਮੇਰੇ ਵੇਖਣ ਲਈ ਕੁਝ ਵੀ ਬਾਕੀ ਨਹੀਂ ਸੀ ਰਹਿ ਗਿਆ। ਮਾਂ ਬਾਰੇ ਮੈਨੂੰ ਵਿਸ਼ਵਾਸ ਹੋ ਚੁੱਕਾ ਸੀ ਕਿ ਪਹਿਲਾਂ ਹੀ ਮੇਰੀ ਵਜ੍ਹਾ ਕਰਕੇ ਜਿਹੜੀ ਮਰਨ ਮੁੱਕਣ ਵਾਲੀ ਹੋਈ ਪਈ ਹੈ, ਉਹ ਮੇਰੇ ਉਸ ਕਸਾਈਪਣੇ ਦਾ ਧੱਕਾ ਕਦੋਂ ਸਹਾਰ ਸਕੀ ਹੋਵੇਗੀ। ਜ਼ਰੂਰ ਪੁੱਤਰ ਦੀ ਸਤਾਈ ਹੋਈ ਉਹ ਮੌਤ ਦੇ ਮੂੰਹ ਵਿੱਚ ਜਾ ਪਈ ਹੋਵੇਗੀ। ਤੇ ਰਾਣੋ, ਤੇਰੇ ਨਾਲ ਮੈਂ ਜਿਹੜੀ ਇਕਹਿਰੀ ਨਹੀਂ ਦੂਹਰੀ ਬਦਸਲੂਕੀ ਕੀਤੀ ਸੀ, ਘਰੋਂ ਨਿਕਲਣ ਤੋਂ ਬਾਅਦ ਉਸ ਦੇ ਅਹਿਸਾਸ ਨੇ ਕਿੰਨਾ ਮੈਨੂੰ ਝੁਲਸਾਇਆ, ਇਸ ਦਾ ਬਿਆਨ ਕਲਮ ਨਾਲ ਤਾਂ ਕੀ ਜ਼ੁਬਾਨ ਨਾਲ ਵੀ ਕਦੀ ਨਹੀਂ ਹੋ ਸਕੇਗਾ, ਇਸ ਦੀ ਮੈਨੂੰ ਉਮੀਦ ਨਹੀਂ। ਕਲਪਨਾ ਦੀਆਂ ਅੱਖਾਂ ਨਾਲ ਮੈਂ ਇਸ ਵੇਲੇ ਰਾਣੋ, ਤੇਰੇ ਦਿਲ ਅੰਦਰਲੇ ਉਤਰਾਵਾਂ-ਚੜ੍ਹਾਵਾਂ ਨੂੰ ਸਮਰ ਤੱਕ ਵੇਖ ਰਿਹਾ ਹਾਂ ਕਿ ਚਿੱਠੀ ਪੜ੍ਹਦੀ-ਪੜ੍ਹਦੀ ਤੂੰ ਕੀ ਸੋਚ ਰਹੀ ਏਂ, ਕਿਹੜੇ-ਕਿਹੜੇ ਵਾਹਨਾਂ ਵਿੱਚ ਗੇੜੇ ਖਾ ਰਹੀ ਹੋਵੇਂਗੀ। ਸੱਚ ਤਾਂ ਇਹ ਹੈ ਰਾਣੋ ਕਿ ਦਿਲ ਉੱਤੇ ਲੱਦੇ ਹੋਏ ਮਣਾਂ ਮੂੰਹੀ ਬੋਝ ਨੂੰ, ਜਿਸ ਨੇ ਮੇਰੀ ਜਾਨ ਕੰਦਲ ਕਰ ਰੱਖੀ ਹੈ, ਹਲਕਾ ਕਰਨ ਦੇ ਖਿਆਲ 'ਚ ਹੀ ਮੈਂ ਚਿੱਠੀ ਲਿਖਣ ਬੈਠਾ ਹਾਂ। ਪਰ ਕੀ ਦੱਸਾਂ, ਹਲਕਾ ਹੋਣ ਦੇ ਥਾਂ ਸਗੋਂ ਦਿਲ ਉੱਤੇ ਕਸ਼ਟਾਂ ਦਾ ਅੰਬਾਰ ਹੋਰ ਉੱਚਾ ਹੋਰ ਉੱਚਾ ਉਸਰਦਾ ਹੋਇਆ ਮੇਰੇ ਹਵਾਸ ਗੁੰਮ ਕਰੀ ਜਾ ਰਿਹਾ ਹੈ। ਸੋ ਹੁਣ ਮੇਰੀ ਪੂਰੀ ਕੋਸ਼ਿਸ਼ ਨਾਲ ਆਪਣੇ ਅੰਦਰਲੇ ਤੂਫ਼ਾਨ ਨੂੰ ਕਾਬੂ ਵਿੱਚ ਰੱਖਣ ਦੀ ਕੋਸ਼ਿਸ਼ ਕਰਕੇ ਅਗਲੀ ਗੱਲ ਸ਼ੁਰੂ ਕਰਦਾ ਹਾਂ। ਘਰੋਂ ਨਿਕਲਣ ਦੀ ਗੱਲ ਲਿਖ ਰਿਹਾ ਸਾਂ। ਬਸਤੀ ਤੋਂ ਬਸਤੀ ਤੋਂ ਜਦ ਮੈਂ ਬਾਹਰ ਨਿਕਲਿਆ ਤਾਂ ਮੇਰੀ ਹਾਲਤ ਉਸ ਵੇਲੇ ਡਾਢੀ ਹੀ ਤਰਸਯੋਗ ਸੀ। ਤੂੰ ਇਤਬਾਰ ਨਹੀਂ ਕਰੇਂਗੀ ਰਾਣੋ, ਸਰੀਰ ਮੇਰੇ ਵਿਚਲਾ ਲਹੂ ਜੰਮਦਾ ਜਾ ਰਿਹਾ ਸੀ ਉਸ ਵੇਲੇ। ਮੈਨੂੰ ਲੱਗਦਾ ਸੀ ਕਿ ਸੀਨਾ ਮੇਰਾ ਪਾਟਿਆ ਕੀ ਪਾਟਿਆ ਤਾਂ ਦਿਲ ਮੇਰਾ ਫੁੜਕ ਦੇਣੇ ਬਾਹਰ ਆਇਆ ਕੀ ਆਇਆ। ਸੜਕ ਉੱਤੇ ਵਾਹੋ-ਤਾਹੀ ਤੁਰਿਆ ਜਾਂਦਾ ਸਾਂ, ਪਰ ਅੱਖਾਂ ਮੇਰੀਆਂ ਕੁਝ ਹੋਰ ਹੀ ਵੇਖ ਰਹੀਆਂ ਸਨ। ਮਾਂ ਸੱਥਰ 'ਤੇ ਪਈ ਹੋਈ ਸੀ। ਰਾਣੋ ਦਾ ਸਿਰ ਫ਼ਰਸ਼ ਨਾਲ ਵੱਜ ਕੇ ਲਹੂ-ਲੁਹਾਨ ਹੋਇਆ ਪਿਆ ਸੀ ਤੇ ਰਾਣੋ ਸਿਸਕਦੀ ਹੋਈ ਇੱਕੇ ਸਾਹੇ ਮੈਨੂੰ ਗਾਲ੍ਹਾਂ ਕੱਢੀ ਜਾ ਰਹੀ ਸੀ। ਲੋਕੀਂ ਕਹਿੰਦੇ ਨੇ ਔਰਤ ਉੱਤੇ ਹੱਥ ਉਠਾਉਣਾ ਮਰਦ ਦੀ ਸਭ ਤੋਂ ਵੱਡੀ ਕਾਇਰਤਾ ਹੈ, ਪਰ ਮਰਦ ਹੋ ਕੇ ਜਿਸ ਨੇ ਇੱਕੋ ਵੇਲੇ ਇੱਕ ਨਹੀਂ, ਦੋ ਔਰਤਾਂ ਉੱਤੇ ਹੱਥ ਉਠਾਇਆ ਹੋਵੇ, ਇੱਕ ਸ਼ੱਕੀ ਮਾਂ ਉੱਤੇ ਅਤੇ ਦੂਜੀ ਉਸ ਉੱਤੇ ਜਿਸ। ਮੈਂ ਫਿਰ ਮੈਂ ਉਹੀ ਊਲ-ਜਲੂਲ ਸ਼ੁਰੂ ਕਰ ਦਿੱਤੀ ਹੈ। ਸੋ ਅਸ ਸੋ ਹੁਣ ਅਸਲ ਗੱਲ ਵੱਲ ਆਉਂਦਾ ਹਾਂ। ਚਾਹੇ ਜੋ ਵੀ ਸੀ ਉਸ ਵੇਲੇ ਮੇਰੀ ਹਾਲਤ, ਪਰ ਬਸਤੀ ਵਿੱਚੋਂ ਨਿਕਲ ਕੇ ਮੈਂ ਰੁਕਿਆ ਕਿਤੇ ਨਾ ਤੇ ਰਵਾ-ਰਵੀ ਤੁਰਿਆ ਦੌੜਿਆ ਜਾ ਰਿਹਾ ਸਾਂ, ਜਿਵੇਂ ਕੋਈ ਬਾਹਰ ਖੁਰਾ ਚੁੱਕੀ ਆ ਰਹੀ ਹੋਵੇ ਮੇਰੇ ਮਗਰ। ਕਿੱਧਰ ਜਾ ਰਿਹਾ ਤੇ ਕੀ ਸੋਚ ਕੇ ਜਾ ਰਿਹਾ ਹਾਂ, ਕੁਝ ਵੀ ਨਹੀਂ ਸੀ ਜਾਣਦਾ। ਜਾਣਦਾ ਸਿਰਫ਼ ਇਹੋ ਸਾਂ ਕਿ ਜਿੰਨੀ ਛੇਤੀ ਤੇ ਜਿੰਨੀ ਦੂਰ ਨਿਕਲ ਜਾਵਾਂ, ਚੰਗਾ ਹੈ। ਏਦੂੰ ਅਗਲੀ ਰਾਮ ਕਹਾਣੀ ਬਹੁਤ ਲੰਬੀ ਹੈ ਰਾਣੋ, ਜਿਸ ਦੇ ਬਿਆਨਣ ਲਈ ਸ਼ਾਇਦ ਸ਼ੇਰਾਂ ਮੂੰਹੀਂ ਕਾਗਜ਼ ਵੀ ਕੰਮ ਨਾ ਸਾਰ ਸਕਣ। ਸੋ ਫਿਲਹਾਲ ਇਤਨਾ ਹੀ ਦੱਸਣਾ ਕਾਫ਼ੀ ਹੋਵੇਗਾ ਕਿ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਅਵਾਰਾਗਰਦੀ ਦੀ ਜ਼ਿੰਦਗੀ ਸੀ। ਅੱਜ ਕਿਤੇ, ਭਲਕੇ ਕਿਤੇ। ਇਸ ਹਫ਼ਤੇ ਫਲਾਨੇ ਸ਼ਹਿਰ, ਅਗਲੇ ਅਗਲੇ ਹਫ਼ਤੇ ਅਗਲੇ ਸ਼ਹਿਰ। ਮਹੀਨਾ, ਦੋ ਮਹੀਨੇ ਕੁਲੀਗਿਰੀ, ਉਸ ਤੋਂ ਬਾਅਦ ਫੇਰ ਛਾਬਾ। ਕਦੀ ਕੁਝ ਤੇ ਕਦੀ ਕੁਝ। ਤਨ ਪੇਟ ਦਾ ਸਵਾਲ ਹੀ ਐਸਾ ਹੈ, ਜਿਹੜਾ ਆਦਮੀ ਨੂੰ ਸਭ ਕੁਝ ਕਰਨ ਲਈ, ਸਭ ਕੁਝ ਸਹਿਣ ਲਈ ਮਜਬੂਰ ਕਰ ਦਿੰਦਾ ਹੈ। ਬੜੀ ਵੇਰ ਦਿਲ ਕੀਤਾ ਕਿ ਚੱਲਾਂ, ਇੱਕ ਵਾਰੀ ਜਾ ਕੇ ਵੇਖਾਂ ਤਾਂ ਸਹੀ ਜੋ ਮਾਂ ਦਾ ਕੀ ਬਣਿਆ।
ਰਾਣੋ ਨਾਲ ਕੀ ਬੀਤੀ ਤੇ ਬਸਤੀ ਵਾਲਿਆਂ ਦਾ ਮੇਰੇ ਬਾਰੇ ਕੀ ਰਵੱਈਆ। ਪਰ ਪਤਾ ਨਹੀਂ ਕਿਹੜਾ ਕੋਈ ਹਊਆ ਜਿਹਾ ਆ ਕੇ ਮੇਰਾ ਰਾਹ ਰੋਕ ਖੜੋਂਦਾ ਤਾਂ ਮੈਂ ਦਿਲ ਮਚੀਸ ਕੇ ਰਹਿ ਜਾਂਦਾ। ਇਸ ਵਿਚਲੇ ਇਸ ਵਿਚਾਲੇ ਕੰਨ ਸੋ ਪਈ ਕਿ ਮਾਂ ਮਰ ਚੁੱਕੀ ਹੈ। ਕੰਨ ਸੋ ਜੇ ਨਾ ਪੈਂਦੀ ਤਾਂ ਵੀ ਕੋਈ ਫ਼ਰਕ ਨਹੀਂ ਸੀ ਪੈਂਦਾ। ਜਦੋਂ ਕਿ ਇਸ ਗੱਲ ਦਾ ਮੈਨੂੰ ਪਹਿਲਾਂ ਤੋਂ ਹੀ ਵਿਸ਼ਵਾਸ ਸੀ, ਫਿਰ ਵੀ ਇਸ ਖ਼ਬਰ ਨੇ ਇਕੇਰਾਂ ਤਾਂ ਮੈਨੂੰ ਮਰਨ ਹੱਕਾ ਕਰ ਦਿੱਤਾ। ਦਿਲ ਕਰੇ ਕਿ ਉੱਡ ਕੇ ਜਾ ਪਹੁੰਚਾਂ, ਪਰ ਹੈ ਨੀ ਚੰਦਰੀਏ ਕਿਸਮਤੇ, ਖ਼ਬਰੇ ਕਿਹੜੀ ਕੋਈ ਬਲਾ ਸੀ ਅੰਦਰ ਬੈਠੀ ਹੋਈ ਕਿ ਜਦੋਂ ਵੀ ਘਰੋਂ ਘਰ ਮੁੜਨ ਦਾ ਖ਼ਿਆਲ ਪੈਦਾ ਹੁੰਦਾ, ਸੰਘਿਓਂ ਨੱਪ ਲੈਂਦੀ ਮੈਨੂੰ। ਵਕਤ ਬੀਤਦਾ ਗਿਆ, ਪਿਛਲੀਆਂ ਗੱਲਾਂ ਭੁੱਲਦੀਆਂ ਗਈਆਂ, ਪਰ ਜੇ ਨਹੀਂ ਵਿਸਰ ਸਕੀ ਤਾਂ ਦੋ ਚੀਜ਼ਾਂ ਦੀ ਹਸਰਤ, ਇੱਕ ਮਾਂ ਦੀ ਮੌਤ ਉੱਤੇ ਚਾਰ ਅੱਥਰੂ ਕੇਰਨ ਦੀ, ਦੂਜੀ ਆਪਣੀ ਬਾਲ ਸਹੇਲੀ ਪਾਸੋਂ ਖਿਮਾ ਮੰਗਣ ਦੀ। ਮਾਂ ਤਾਂ ਮਰ ਚੁੱਕੀ ਸੀ ਤੇ ਮੋਇਆਂ ਤੋਂ ਬਾਅਦ ਸਭੇ ਸਾਂਝਾਂ ਮੁੱਕ ਜਾਂਦੀਆਂ ਨੇ, ਸਿਰਫ਼ ਯਾਦ ਹੀ ਬਾਕੀ ਰਹਿ ਜਾਂਦੀ ਹੈ। ਪਰ ਦੂਜੀ ਹਸਰਤ ਦਾ ਕੀ ਕਰਦਾ, ਜਿਹੜੀ ਕਿਸੇ ਵੀ ਕਰਵਟ ਚੈਨ ਨਹੀਂ ਸੀ ਲੈਣ ਦਿੰਦੀ। ਰਾਣੋ ਤਾਂ ਜੀਂਦੀ ਜਾਗਦੀ ਹੈ, ਉਸੇ ਨੂੰ ਮਿਲਣ ਖਾਤਰ ਚਲਾ ਜਾਵਾਂ, ਪਰ ਇਹ ਵੀ ਤਾਂ ਮੇਰੇ ਲਈ ਸੌਖਾ ਨਹੀਂ ਸੀ, ਜਦੋਂ ਕਿ ਚੰਗਾ ਭਲਾ ਜਾਣਦਾ ਸੀ ਕਿ ਰਾਣੋ ਮੈਨੂੰ ਪੁੱਜ ਕੇ ਨਫ਼ਰਤ ਕਰਦੀ ਹੋਵੇਗੀ ਤੇ ਰਾਣੋ ਨਾਲੋਂ ਵੀ ਬਹੁਤੀ ਉਸ ਦੇ ਮਾਪੇ। ਇਸ ਤੋਂ ਛੋਟ ਸਮਾਜਿਕ ਤੌਰ 'ਤੇ ਵੀ ਮੇਰੇ ਲਈ ਇਹ ਰਸਤਾ ਬੰਦ ਹੋ ਚੁੱਕਾ ਸੀ। ਮੰਨਿਆ ਕਿ ਤੇਰੇ ਤੇ ਮੇਰੇ ਕੁਣਬੇ ਦੀ ਕਦੇ ਆਪੋ ਵਿੱਚ ਚੋਲੀ ਦਾਮਨ ਵਾਲੀ ਸਾਂਝ ਰਹਿ ਚੁੱਕੀ ਸੀ, ਪਰ ਮੇਰੀਆਂ ਕਰਤੂਤਾਂ ਨੇ ਕੀ ਉਸ ਸਾਂਝ ਨੂੰ ਬਰਕਰਾਰ ਰੱਖਣ ਰਹਿਣ ਦਿੱਤਾ? ਬਾਕੀ ਰਿਹਾ ਘਰ ਜ਼ਮੀਨ ਦਾ ਸਵਾਲ। ਕੀ ਮੈਂ ਨਹੀਂ ਸਾਂ ਜਾਣਦਾ ਕਿ ਜੇ ਸਾਊਆਂ ਵਾਂਗ ਰਹਿ ਕੇ ਗੁਜ਼ਾਰਾ ਕਰਨਾ ਚਾਹੁੰਦਾ ਤਾਂ ਘਰ ਵਿੱਚ ਮੈਨੂੰ ਕਿਸੇ ਗੱਲ ਦੀ ਘਾਟ ਨਹੀਂ ਸੀ। ਰੱਬਾ, ਕੀ ਹੋ ਗਿਆ ਅੱਜ ਮੈਨੂੰ? ਮੁੜ ਉਹੀ ਝੱਲ ਖਿਲਾਰਨ ਲੱਗ ਪਿਆ ਹਾਂ। ਹੁਣ ਮੈਂ ਛੁੱਟ ਮਤਲਬ ਦੀਆਂ ਗੱਲਾਂ ਤੋਂ ਵਾਧੂ ਇੱਕ ਅੱਖਰ ਵੀ ਨਹੀਂ ਲਿਖਾਂਗਾ। ਮੈਂ ਜ਼ਿੰਦਗੀ ਦੇ ਉਸ ਮੋੜ ਦਾ ਜ਼ਿਕਰ ਕਰਨ ਲੱਗਾ ਸਾਂ, ਜਿਸ ਪਾਸੇ ਮੁੜਨ ਤੋਂ ਬਾਅਦ ਮੇਰੀ ਹੈਵਾਨੀਅਤ ਵਿੱਚ, ਮੇਰੇ ਵਹਿਸ਼ੀਪਣੇ ਵਿੱਚ ਮੁੜ ਕੇ ਇਨਸਾਨੀਅਤ ਦੇ ਰੁਮਕੇ ਆਉਣ ਲੱਗ ਪਏ। ਉਸੇ ਮੋੜ ਦਾ ਫਲ ਰੂਪ ਇਹ ਗਿਆ ਗੁਜ਼ਰਿਆ ਮੋਤੀ ਇੱਕ ਵਾਰ ਵਾਰੀ ਫਿਰ ਕਿਸੇ ਗਿਣਤੀ ਵਿੱਚ ਗਿਣਿਆ ਜਾਣ ਲੱਗ ਪਿਆ। ਕਿਤਨੀ ਬੁਰੀ ਬੁਰੀ ਹਾਲਤ ਸੀ ਉਦੋਂ ਮੇਰੀ। ਹੁਲੀਆ ਇੱਕਦਮ ਵਿਗੜਿਆ ਹੋਇਆ, ਤਨ ਉੱਤੇ ਲੀਰਾਂ ਦੇ ਛੱਜ। ਕਿਸੇ ਹੋਰ ਵੇਲੇ ਕਦੀ ਸੋਚਦਾ ਹੁੰਦਾ ਸਾਂ ਕਿ ਜਿਹੜੇ ਆਦਮੀ ਫੁੱਟਪਾਥਾਂ ਉੱਤੇ ਸੌਂ ਕੇ ਗੁਜ਼ਾਰਾ ਕਰਦੇ ਨੇ, ਇਹ ਹੇੜਾਂ ਦੀਆਂ ਹੇੜਾਂ ਕਿੱਥੋਂ ਆ ਜਾਂਦੀਆਂ ਹੋਣਗੀਆਂ। ਪਰ ਜਦੋਂ ਆਪ ਮੈਨੂੰ ਉਹੀ ਜੂਨ ਭੋਗਣ ਲਈ ਮਜਬੂਰ ਹੋਣਾ ਪਿਆ ਤਾਂ ਆਟੇ ਦਾਲ ਦਾ ਭਾਅ ਪਤਾ ਲੱਗ ਗਿਆ। ਛੇਕੜ ਆਦੀ ਹੋ ਗਿਆ ਮੈਂ ਵੀ ਉਹੀ ਜੂਨ ਭੋਗਣ ਦਾ। ਦੂਸਰੇ ਲੋਕਾਂ ਵਾਂਗ ਮੈਨੂੰ ਵੀ ਫੁੱਟਪਾਥਾਂ ਉੱਤੇ ਸੌਣ ਵਿੱਚ ਕੋਈ ਤਕਲੀਫ਼ ਜਾਂ ਕੋਈ ਸ਼ਰਮ ਨਹੀਂ ਮਹਿਸੂਸ ਹੁੰਦੀ ਸੀ, ਜਿਵੇਂ ਮੁੱਢ ਕਦੀਮ ਤੋਂ ਉਹੀ ਜੂਨ ਭੋਗਦਾ ਚਲਾ ਆ ਰਿਹਾ ਹੋਵਾਂ। ਅਗਲੀਆਂ ਪਿਛਲੀਆਂ ਸਭ ਗੱਲਾਂ ਭੁੱਲ ਭੁਲਾ ਗਈਆਂ, ਜੇ ਨਹੀਂ ਭੁੱਲ ਸਕੀ ਤਾਂ ਕੇਵਲ ਰਾਣੋ। ਤੇਰੀ ਦੁੱਖਾਂ ਪਛਤਾਵਿਆਂ ਭਰੀ ਯਾਦ। ਕਾਸ਼, ਜੇ ਕਦੀ ਇੱਕ ਵਾਰੀ ਰਾਣੋ ਪਾਸੋਂ ਭੁੱਲ ਬਖਸ਼ਾ ਸਕ ਸਕਦਾ।
ਕਿਤਨੀ ਬੇਹੂਦਗੀ ਹੈ। ਮੁੜ ਮੈਂ ਉਸੇ ਵਾਹਣ ਵਿੱਚ ਵਹੀ ਜਾਂਦਾ ਹਾਂ। ਅੱਛਾ, ਹੁਣ ਬਿਨਾਂ ਮਤਲਬ ਦੀਆਂ ਗੱਲਾਂ ਤੋਂ ਇੱਕ ਅੱਖਰ ਵੀ ਫਾਲਤੂ ਨਹੀਂ ਲਿਖਾਂਗਾ। ਮੈਂ ਲੱਗਾ ਸਾਂ ਦੱਸਣ ਨਵੇਂ ਮੋੜ ਬਾਰੇ ਅਥਵਾ ਆਪਣੇ ਕਾਇਆ ਕਲਪ ਦੀ ਕਹਾਣੀ। ਇਹ ਉਹਨਾਂ ਦਿਨਾਂ ਦੀ ਗੱਲ ਹੈ, ਜਦੋਂ ਪੂਰੇ ਤੌਰ 'ਤੇ ਮੈਂ ਅਵਾਰਾ ਬਣ ਚੁੱਕਾ ਸਾਂ। ਅਵਾਰਾਗਰਦੀ ਲਈ ਵੀ ਕਈ ਉਚੇਚੇ ਹੁਨਰ ਸਿੱਖਣੇ ਪੈਂਦੇ ਨੇ ਰਾਣੋ, ਖ਼ਾਸ ਕਰਕੇ ਬਿਨ ਟਿਕਟੋਂ ਰੇਲ ਦਾ ਸਫ਼ਰ ਕਰਨਾ। ਜੇ ਇਹ ਹੁਨਰ ਮੈਂ ਖੂਬ ਚੰਗੀ ਤਰ੍ਹਾਂ ਸਿੱਖ ਲਿਆ ਸੀ। ਜਦੋਂ ਵੀ ਇੱਕ ਥਾਂ ਰਹਿੰਦਿਆਂ ਜੀਅ ਕਾਹਲਾ ਪੈ ਜਾਂਦਾ ਤਾਂ ਝੱਟ ਕਿਸੇ ਹੋਰ ਸ਼ਹਿਰ ਜਾ ਪਹੁੰਚਦਾ। ਰੇਲ ਜਿਵੇਂ ਮੇਰੇ ਪਿਓ-ਦਾਦੇ ਦੀ ਵਿਰਾਸਤ ਸੀ। ਇਹ ਵਾਕਿਆ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਦਾ ਹੈ ਰਾਣੋ। ਰੇਲ ਦੇ ਜਿਸ ਡੱਬੇ ਵਿੱਚ ਮੈਂ ਸਫ਼ਰ ਕਰ ਰਿਹਾ ਸਾਂ, ਉਹ ਮਿਲਟਰੀ ਵਾਲਿਆਂ ਲਈ ਰਿਜ਼ਰਵ ਸੀ। ਗੱਡੀ ਵਿੱਚ ਚੋਖੀ ਭੀੜ ਹੋਣ ਕਰਕੇ ਮੈਂ ਉਹਨਾਂ ਪੰਜਾਬੀ ਫੌਜੀਆਂ ਵਿੱਚ ਜਾ ਘੁਸੜਿਆ। ਮੈਨੂੰ ਵੇਖ ਕੇ ਉਹਨਾਂ ਦੇ ਮੱਥਿਆਂ 'ਤੇ ਤਿਉੜੀਆਂ ਪੈ ਗਈਆਂ। ਪਰ ਇਸ ਤੋਂ ਪਹਿਲਾਂ ਕਿ ਉਹਨਾਂ ਵਿੱਚੋਂ ਕੋਈ ਮੈਨੂੰ ਦੁਕਾਰਦਾ, ਮੈਂ ਆਪਣੇ ਇੱਕ ਖ਼ਾਸ ਹੁਨਰ ਦੀ ਵਰਤੋਂ ਨਾਲ ਨਾ ਕੇਵਲ ਉਹਨਾਂ ਦੀਆਂ ਤਿਉੜੀਆਂ ਸਾਫ਼ ਕਰ ਦਿੱਤੀਆਂ, ਬਲਕਿ ਆਪਣੇ ਉੱਤੇ ਉਹਨਾਂ ਨੂੰ ਮਿਹਰਬਾਨ ਵੀ ਕਰ ਲਿਆ। ਇਹ ਤਾਂ ਤੈਨੂੰ ਪਤਾ ਹੀ ਹੈ ਕਿ ਰਾਣੋ ਕਿ ਮੇਰੀ ਆਵਾਜ਼ ਆਵਾਜ਼ ਮੇਰੀ ਨਿੱਕੇ ਹੁੰਦਿਆਂ ਤੋਂ ਹੀ ਕਾਫ਼ੀ ਸੁਰੀਲੀ ਸੀ। ਬੱਸ ਉਹੀ ਚੀਜ਼ ਮੈਨੂੰ ਆੜੇ ਆਈ। ਮੈਂ ਖੂਬ ਲਟਕਾਅ ਨਾਲ ਗਾਣਾ ਸ਼ੁਰੂ ਕਰ ਦਿੱਤਾ। ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚੀਕਾਂ, ਮੈਨੂੰ ਲੈ ਚੱਲੇ ਬਾਬਲਾ, ਲੈ ਚੱਲੇ ਵੇ। ਇੱਕ ਵਾਰੀ ਸ਼ੁਰੂ ਕਰਨ ਦੀ ਦੇਰ ਸੀ, ਸਭੇ ਵਾਹ-ਵਾਹ ਕਰ ਉੱਠੇ। ਨਤੀਜਾ ਹੋਇਆ ਕਿ ਦੋ-ਤਿੰਨ ਸਟੇਸ਼ਨ ਲੰਘਦਿਆਂ ਤੀਕ ਮੈਂ ਉਹਨਾਂ ਵਿੱਚ ਇੰਜ ਰਚ-ਮਿਚ ਗਿਆ, ਜਿੱਕਣ ਉਹਨਾਂ ਵਿੱਚੋਂ ਹੀ ਸਾਂ। ਪਰ ਕਿੱਥੇ ਵਰਦੀਆਂ ਵਿੱਚ ਸਜੇ ਹੋਏ ਨੌਜਵਾਨ ਤੇ ਕਿੱਥੇ ਮੇਰੇ ਵਰਗਾ ਖੀਚਲ। ਡਾਢੀ ਹੀ ਸ਼ਰਮ ਮਹਿਸੂਸ ਹੋ ਰਹੀ ਸੀ ਮੈਨੂੰ ਉਸ ਵੇਲੇ। ਭਾਵੇਂ ਕੱਦ-ਬੁੱਤ ਵਜੋਂ ਮੈਂ ਉਹਨਾਂ ਨਾਲੋਂ ਘੱਟ ਨਹੀਂ ਸਾਂ, ਅੰਗਾਂ ਦਾ ਵੀ ਪੀਡਾ ਸਾਂ। ਕਿੰਜ ਪਏ ਦਮਕਦੇ ਸਨ ਉਹਨਾਂ ਦੇ ਚਿਹਰੇ-ਮੂਹਰੇ ਤੇ ਕਿੱਡੇ ਖੁਸ਼-ਖੁਸ਼ ਜਾਪਦੇ ਸਨ ਸਭੇ। ਪੁੱਛਣ 'ਤੇ ਜਦ ਪਤਾ ਲੱਗਾ ਕਿ ਮਿਲਟਰੀ ਦੀ ਇਹ ਟੁਕੜੀ ਨੇਫਾ ਦੇ ਮੋਰਚੇ 'ਤੇ ਜਾ ਰਹੀ ਹੈ ਤੇ ਹੱਕਾ-ਬੱਕਾ ਰਹਿ ਗਿਆ ਮੈਂ। ਮੋਰਚੇ 'ਤੇ ਜਾਣ ਦਾ ਮਤਲਬ ਮੂੰਹ ਦੇ ਮੌਤ ਦੇ ਮੂੰਹ ਵਿੱਚ ਜਾਣਾ। ਪਰ ਉਹ ਸਭੇ ਤਾਂ ਜਾਪਦਾ ਸੀ ਜਿਵੇਂ ਕਿਸੇ ਦੀ ਜੰਨ ਜਾਂ ਕੋਈ ਮੇਲਾ ਵੇਖਣ ਜਾ ਰਹੇ ਹੋਣ। ਚੀਨੀਆਂ ਨਾਲ ਭਾਰਤ ਦੀ ਲੜਾਈ ਛਿੜੀ ਹੋਈ ਦਾ ਮੈਨੂੰ ਪਤਾ ਸੀ, ਪਰ ਇਸ ਨਾਲ ਮੇਰੀ ਕੋਈ ਦਿਲਚਸਪੀ ਨਹੀਂ ਸੀ। ਛੇਕੜ ਮੈਂ ਇੱਕ ਜਵਾਨ ਨੂੰ ਪੁੱਛ ਹੀ ਬੈਠਾ ਕਿ ਕੀ ਉਹਨਾਂ ਨੂੰ ਡਰ ਨਹੀਂ ਲੱਗਦਾ ਮੋਰਚੇ 'ਤੇ ਜਾਂਦਿਆਂ? ਸੋ ਸਵਾਲਾਂ-ਜਵਾਬਾਂ ਦਾ ਸਾਰਾ ਵੇਰਵਾ ਮੈਂ ਹੇਠਾਂ ਇੰਨ-ਬਿੰਨ ਲਿਖ ਰਿਹਾ ਹਾਂ, ਜਿਸ ਨੂੰ ਪੜ੍ਹ ਕੇ ਯਕੀਨਨ ਤੂੰ ਵੀ ਓਨੀ ਹੀ ਹੈਰਾਨ ਹੋਵੇਂਗੀ। ਸਰਦਾਰ ਜੀ, ਉੱਥੇ ਤਾਂ ਸੁਣਿਆ ਏ ਦਿਨੇ-ਰਾਤ ਹਵਾਈ ਜਹਾਜ਼ਾਂ ਤੋਂ ਬੰਬ ਤੇ ਤੋਪਾਂ 'ਚ ਗੋਲੇ ਵਰ੍ਹਦੇ ਰਹਿੰਦੇ ਨੇ। ਤੇ ਹੋਰ ਤੇਰਾ ਕੀ ਖ਼ਿਆਲ ਹੈ, ਲੜਾਈ ਦੇ ਮੋਰਚਿਆਂ ਵਿੱਚ ਲੱਡੂ-ਪੇੜੇ ਵੰਡਦੇ ਹੁੰਦੇ ਨੇ? ਮੇਰਾ ਮਤਲਬ ਹੈ, ਤੁਹਾਨੂੰ ਲੋਕਾਂ ਨੂੰ ਡਰ ਨਹੀਂ ਲੱਗਦਾ ਹੋਵੇਗਾ?
ਵਾਹ, ਇਹ ਵੀ ਖੂਬ ਕਹੀ ਤੂੰ। ਭਲਾ ਦੱਸ ਖਾਂ ਗੱਭਰੂਆ, ਕੁਠਾਲੀ ਵਿੱਚ ਪੈਣ ਨਾਲ ਸੋਨੇ ਦਾ ਰੰਗ ਕਾਲਾ ਪੈ ਜਾਂਦਾ ਏ? ਤੂੰ ਸੋਚਦਾ ਹੋਵੇਂਗਾ ਕਿ ਜਿੱਥੇ ਹਰ ਵੇਲੇ ਮੌਤ ਸਿਰ ਉੱਤੇ ਮੰਡਲਾਂਦੀ ਰਹਿੰਦੀ ਹੈ, ਉੱਥੇ ਡਰਦੇ ਮਾਰੇ ਸਿਪਾਹੀਆਂ ਦੇ ਪ੍ਰਾਣ ਖੁਸ਼ਕ ਹੋ ਜਾਂਦੇ ਹੋਣਗੇ। ਤਾਂ ਤੂੰ ਭੁੱਲਦਾ ਏਂ ਜਵਾਨ, ਮੌਤ ਬੇਸ਼ੱਕ ਡਰਾਉਣੀ ਚੀਜ਼ ਹੈ। ਵੱਡੇ-ਵੱਡੇ ਰੁਸਤਮ ਵੀ ਜਿਸਦਾ ਨਾਂ ਸੁਣ ਕੇ ਕੰਬ ਉੱਠਦੇ ਨੇ। ਪਰ ਜਿਨ੍ਹਾਂ ਲੋਕਾਂ ਦੇ ਦਿਲਾਂ ਵਿੱਚ ਵਤਨ ਦਾ ਪਿਆਰ ਠਾਠਾਂ ਮਾਰ ਰਿਹਾ ਹੋਵੇ, ਜਿਹੜੇ ਜਨਮ ਭੂਮੀ ਨੂੰ ਬਚਾਉਣ ਦਾ ਪ੍ਰਣ ਲੈ ਕੇ ਘਰੋਂ ਨਿਕਲਦੇ ਹੋਣ, ਉਹਨਾਂ ਨੂੰ ਕੀ ਆਖੇ ਮੌਤ ਦਾ ਡਰ। ਉੱਚਰ ਤੱਕ ਰਾਣੋ। ਹੋਰ ਵੀ ਕਈ ਜਵਾਨ ਸਿਰਕ ਕੇ ਸਾਡੀਆਂ ਗੱਲਾਂ ਵਿੱਚ ਸ਼ਰੀਕ ਹੋ ਚੁੱਕੇ ਸਨ ਤੇ ਉਸ ਸਿਪਾਹੀ ਦੀ ਪੁਸ਼ਟੀ ਵਿੱਚ ਇੱਕ ਦੂਜੇ ਤੋਂ ਕਾਹਲੇ ਹੋ ਕੇ ਆਪੋ-ਆਪਣੀਆਂ ਗੱਲਾਂ ਸੁਣਾਈ ਜਾ ਰਹੇ ਸਨ। ਖ਼ਾਸ ਕਰਕੇ ਇੱਕ ਹਵਲਦਾਰ ਨੇ, ਜਿਹੜਾ ਕਾਫ਼ੀ ਪੜ੍ਹਿਆ-ਲਿਖਿਆ ਜਾਪਦਾ ਸੀ, ਬੜੀਆਂ ਮਹਿਰਕਾਂ ਦੀਆਂ ਗੱਲਾਂ ਆਖੀਆਂ। ਕਹਿਣ ਲੱਗਾ, ਇੱਕ ਵਾਰੀ ਮਰਨਾ ਤਾਂ ਫੇਰ ਕੀ ਡਰਨਾ? ਜਿਸ ਚੀਜ਼ ਨਾਲ ਇੱਕ ਨਾ ਇੱਕ ਦਿਨ ਜ਼ਰੂਰ ਹੀ ਸਾਡਾ ਵਾਹ ਪੈਣਾ ਹੈ, ਖ਼ੁਦਾ ਦੀ ਖ਼ੁਦਾਈ ਵੀ ਜਿਸ ਮੌਤ ਦੀ ਆਮਦ ਨੂੰ ਟਾਲ ਨਹੀਂ ਸਕਦੀ, ਉਸ ਤੋਂ ਡਰਨ ਦਾ ਕੀ ਮਤਲਬ? ਸਾਡੇ ਪਿਓ, ਦਾਦੇ, ਪੜਦਾਦੇ ਨਹੀਂ ਰਹੇ, ਅਸਾਂ ਵੀ ਨਹੀਂ ਰਹਿਣਾ, ਸਾਡੇ ਪੁੱਤਰ, ਪੋਤਰੇ, ਪੜੋਤੇ ਵੀ ਨਹੀਂ ਰਹਿਣੇ। ਫਿਰ ਕਿਉਂ ਮੌਤ ਤੋਂ ਡਰ-ਡਰ ਕੇ ਬੰਦਾ ਰੱਤ ਸੁਕਾਵੇ? ਸੋਚਣ ਵਾਲੀ ਗੱਲ ਤਾਂ ਇਹ ਹੈ ਗੱਭਰੂਆ ਕਿ ਜਦੋਂ ਉਸ ਸਹੁਰੀ ਮੌਤ ਨੇ ਆ ਕੇ ਹੀ ਰਹਿਣਾ ਹੈ, ਤਾਂ ਕਿਸੇ ਦੁੱਖ ਬਿਮਾਰੀ ਨਾਲ ਅੱਡੀਆਂ ਰਗੜ ਕੇ ਮਰਨ ਨਾਲੋਂ ਬੰਦਾ ਕਿਉਂ ਨਾ ਆਪਣੇ ਵਤਨ ਦੀ ਸੇਵਾ ਵਿੱਚ ਜਿੰਦ ਵਾਰ ਦੇਵੇ। ਗੱਡੀ ਸਟੇਸ਼ਨ ਉੱਤੇ ਸਟੇਸ਼ਨ ਪਾਰ ਕਰਦੀ ਜਾ ਰਹੀ ਸੀ ਰਾਣੋ, ਤੇ ਮੇਰੇ ਦੁਆਲੇ ਘੇਰਾ ਪਾਈ ਬੈਠੇ ਜਵਾਨ ਮੌਤ ਦੇ ਵਿਸ਼ੇ ਉੱਤੇ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਦਲੀਲਾਂ ਪ੍ਰਮਾਣ ਦੇ ਰਹੇ ਸਨ। ਉਹਨਾਂ ਦੀਆਂ ਗੱਲਾਂ ਦਾ ਮੇਰੇ ਉੱਤੇ ਜੋ ਅਸਰ ਹੋ ਰਿਹਾ ਸੀ, ਇਸ ਦਾ ਵਿਸਤਾਰ ਵਿੱਚ ਨਾ ਜਾਂਦਾ ਹੋਇਆਂ ਇੱਕ ਸੰਖੇਪ ਜਿਹੇ ਪ੍ਰਸ਼ਨ-ਉੱਤਰ ਦਾ ਹੀ ਜ਼ਿਕਰ ਕਰਨਾ ਕਾਫ਼ੀ ਹੋਵੇਗਾ, ਜਿਹੜਾ ਉਸ ਹਵਲਦਾਰ ਨਾਲ ਮੇਰਾ ਹੋਇਆ। ਭਲਾ ਹਵਲਦਾਰ ਜੀ, ਕੀ ਮੈਂ ਵੀ ਭਰਤੀ ਹੋ ਸਕਦਾ ਹਾਂ ਫ਼ੌਜ ਵਿੱਚ? ਕੱਦੋਂ ਕਾਠੋਂ ਤੇ ਵਾਹਵਾ ਏ ਗੱਭਰੂਆ, ਤੇਰੇ ਵਰਗਿਆਂ ਨੂੰ ਤਾਂ ਪਾਂਧਾ ਨਹੀਂ ਪੁੱਛਣਾ ਚਾਹੀਦਾ। ਇੰਜ ਜੋ ਫਟੇ ਆਲੀ ਜ਼ਿੰਦਗੀ ਚੌੜ ਕਰਨ ਡਿਆ ਹੋਇਐਂ। ਨਾਲੇ ਵਤਨ ਦੇ ਕੰਮ ਆਵੇਂਗਾ, ਨਾਲੇ ਆਪਣਾ ਆਪ ਸੰਵਾਰ ਲਵੇਂਗਾ। ਕਾਫ਼ੀ ਚਿਰ ਤੱਕ ਸਾਡੀਆਂ ਗੱਲਾਂ ਕਥਾਂ ਹੁੰਦੀਆਂ ਰਹੀਆਂ, ਜਿਨ੍ਹਾਂ ਦੇ ਨਤੀਜੇ ਵਜੋਂ ਮੈਂ ਭਰਤੀ ਹੋਣ ਦਾ ਦਿਲ ਨਾਲ ਪੱਕਾ ਫ਼ੈਸਲਾ ਕਰ ਲਿਆ। ਚਿੱਠੀ ਬਾਹਲੀ ਲੰਮੀ ਹੋ ਗਈ ਹੈ ਰਾਣੋ। ਤੇ ਜੇ ਮੈਂ ਆਪਣੀ ਭਰਤੀ ਹੋਣ ਦੀਆਂ ਗੱਲਾਂ ਲਿਖਣ ਲੱਗ ਪਿਆ ਤਾਂ ਕਿੱਸਾ ਹੋਰ ਲੰਬਾ ਹੋ ਜਾਵੇਗਾ। ਸਵਾਰੇ ਇੱਕ ਐਸਾ ਅਫ਼ਸਰ ਆ ਢੁੱਕਾ ਹੈ ਕਿ ਜੇ ਤੂੰ ਹਿੰਮਤ ਕਰੇ ਤਾਂ ਅਸੀਂ ਕੁਝ ਚਿਰ ਲਈ ਮੂੰਹੋਂ ਦੂਹੀਂ ਬੈਠ ਕੇ ਸਾਰੀਆਂ ਗੱਲਾਂ ਕਹਿਰ ਸੁਣ ਸਕਾਂਗੇ। ਅਰਥਾਤ ਸਾਡੀ ਰੈਜੀਮੈਂਟ ਨੂੰ ਜੰਮੂ-ਕਸ਼ਮੀਰ ਵੱਲ ਕੂਚ ਕਰਨ ਦਾ ਆਰਡਰ ਮਿਲ ਚੁੱਕਾ ਹੈ ਤੇ ਇਤਫ਼ਾਕ ਦੀ ਗੱਲ ਹੈ ਕਿ ਬਟਾਲੇ ਲਾਗਲੀ ਕਸ਼ਮੀਰ ਰੋਡ ਉੱਤੇ ਅੱਜ ਤੋਂ ਚੌਥੇ ਦਿਨ ਸਾਡੇ ਕਨਵਾਈ ਨੇ।
ਪੜ੍ਹਾ ਕਰਨਾ ਏ, ਪੜ੍ਹਾ ਕਰਨਾ ਏ। ਸੱਚ ਪੁੱਛੇਂ ਤਾਂ ਮੇਰਾ ਇਹ ਚਿੱਠੀ ਲਿਖਣ ਦਾ ਮੂਲ ਮਨੋਰਥ ਹੀ ਇਹੋ ਸੀ ਕਿ ਹੁਣ ਜਦੋਂ ਕਿ ਮੈਂ ਤੇਰੇ ਲਾਗਿਓਂ ਕੱਲ੍ਹ ਅੱਧੇ ਫਰਲਾਂਗ ਦੀ ਵਾਟ ਤੋਂ ਲੰਘਣ ਵਾਲਾ ਹਾਂ ਤਾਂ ਕੀ ਤੂੰ ਮੇਰੀ ਐਨੀ ਕੁ ਸੱਧਰ ਪੂਰੀ ਨਹੀਂ ਕਰੇਂਗੀ? ਇੱਕ ਹੋਰ ਵੀ ਸਬੱਬ ਸੀ, ਜਿਸ ਕਰਕੇ ਤੈਨੂੰ ਮਿਲਣਾ ਅਤੇ ਮਿਲਣ ਤੋਂ ਪਹਿਲਾਂ ਇਹ ਚਿੱਠੀ ਲਿਖਣਾ ਮੇਰੇ ਲਈ ਜ਼ਰੂਰੀ ਹੋ ਗਿਆ। ਪਤਾ ਨਹੀਂ ਕਿਉਂ ਪਿਛਲੇ ਕੁਝ ਚਿਰ ਤੋਂ ਮੇਰੇ ਅੰਦਰ ਇੱਕ ਖ਼ਤਰਾ ਜਿਹਾ ਪੈਦਾ ਹੋਈ ਜਾ ਰਿਹਾ ਹੈ ਜੋ ਕਿਤੇ ਐਸਾ ਨਾ ਹੋਵੇ ਜੋ ਮੋਰਚੇ ਵਿੱਚ ਜਾ ਕੇ ਰਾਣੋ ਦੀ ਯਾਦ ਮੇਰੇ ਦਿਲ ਨੂੰ ਕਮਜ਼ੋਰ ਕਰ ਦੇਵੇ। ਮਤੇ ਮੈਂ ਰਾਣੋ ਦੇ ਚੱਕਰ ਵਿੱਚ ਪੈ ਕੇ ਆਪਣੇ ਫ਼ਰਜ਼ਾਂ ਤੋਂ ਬੇਮੁਖ ਹੋ ਜਾਵਾਂ। ਮਤੇ ਮੈਂ ਲੜਾਈ ਵਿੱਚ ਬੀਰਤਾ ਦਿਖਾਂਦਾ-ਦਿਖਾਂਦਾ ਉਲਟਾ ਕਾਇਰਤਾ ਦਿਖਾਣ ਲੱਗ ਪਵਾਂ। ਸੋ ਅੰਤ ਵਿੱਚ ਇੱਕੋ ਗੱਲ ਹੋਰ ਲਿਖ ਕੇ ਚਿੱਠੀ ਖ਼ਤਮ ਕਰਦਾ ਹਾਂ ਰਾਣੋ, ਕਿ ਜੇ ਤੂੰ ਚਾਹੁੰਦੀ ਹੈਂ ਤਾਂ ਮੋਤੀ ਲੜਾਈ ਦੇ ਮੋਰਚੇ ਵਿੱਚ ਜਾ ਕੇ ਕੋਈ ਮਾਅਰਕਾ ਦਾ ਕਾਰਨਾਮਾ ਵਿਖਾਵੇ। ਜੇ ਤੇਰੀ ਇੱਛਾ ਹੈ ਕਿ ਮੋਤੀ ਦੇ ਅੰਦਰ ਸੂਰਮਿਆਂ ਵਾਲੀ ਸ਼ਕਤੀ ਪੈਦਾ ਹੋ ਜਾਵੇ ਤਾਂ ਹਰ ਹੀਲੇ ਤੈਨੂੰ ਮਿੱਥਵੇਂ ਵਕਤ 'ਤੇ ਕੇ ਪਹੁੰਚ ਕੇ ਮੈਨੂੰ ਮਿਲਣਾ ਹੋਵੇਗਾ। ਹਰ ਹੀਲੇ ਰਾਣੋ, ਅੱਜ ਤੋਂ ਚੌਥੇ ਦਿਨ ਸ਼ਾਮੀਂ। ਸੱਚ ਉਹ ਗੱਲ ਲਿਖਣੀ ਤਾਂ ਮੈਂ ਭੁੱਲ ਹੀ ਗਿਆ ਕਿ ਲਿਖਣ-ਪੜ੍ਹਨ ਦੀ ਜਾਂਚ ਮੈਨੂੰ ਕਦੋਂ ਤੇ ਕਿਵੇਂ ਆਈ। ਸੋ ਮੇਰੀ ਸਲਾਹ ਹੈ ਕਿ ਇਹ ਵਾਰਤਾ ਤੈਨੂੰ ਮਿਲ ਕੇ ਜ਼ੁਬਾਨੀ ਸੁਣਾਵਾਂਗਾ। ਕਿੱਡਾ ਅਨੰਦ ਆਵੇਗਾ, ਕਿੱਡਾ ਸੁਹਾਗਾ ਸਮਾਂ ਹੋਵੇਗਾ ਰਾਣੋ, ਜਦੋਂ ਤੂੰ ਬੈਠੀ ਸੁਣ ਰਹੀ ਹੋਵੇਂਗੀ ਤੇ ਮੈਂ ਬੈਠਾ ਸੁਣਾ ਰਿਹਾ ਹੋਵਾਂਗਾ। ਰੱਬ ਕਰੇ ਉਹ ਸੁਨਹਿਰੀ ਘੜੀਆਂ ਜਲਦੀ ਆਉਣ। ਧੰਨਵਾਦ।